ਅੱਜ ਆਏ ਆ ਭਾਜੀ ਜਲੰਧਰ, ਇੱਥੇ Ravan making ਹੋ ਰਹੀ ਆ। ਆਹ ਦੇਖੋ ਜੀ, ਰਾਵਣ ਇੱਕ ਇੱਧਰ ਤਿਆਰ ਹੋਇਆ ਪਿਆ, ਇੱਕ ਇੱਧਰ ਵੀ ਰਾਵਣ ਆ ਜੀ। ਇੱਧਰ ਮੇਕਿੰਗ ਚੱਲਣ ਦੀ ਰਾਵਣ ਦੀ। ਇੱਧਰ ਬਾਹਾਂ ਬਣੀਆਂ ਪਈਆਂ ਜੀ ਰਾਵਣ ਦੀਆਂ। ਆਹ ਪਿਛਲੀ ਡੈਕੋਰੇਸ਼ਨ ਆ। ਆਹ ਕਿਰਪਾਨਾਂ ਜੀ ਹੱਥ 'ਚ ਪਾਉਣ ਵਾਲੀਆਂ, ਆਹ ਬਾਹਾਂ ਜੀ ਰਾਵਣ ਦੀਆਂ। ਬਾਕੀ ਅੱਗੇ ਜਾ ਕੇ ਦਿਖਾਉਂਦੇ ਆ ਤੁਹਾਨੂੰ। ਇਹ ਸਾਰੀ ਰਾਵਣ ਦੀ ਮੇਕਿੰਗ ਚੱਲ ਰਹੀ ਹੈ ਜੀ। ਬਾਰਾਂ ਤਰੀਕ ਨੂੰ ਦੁਸਹਿਰਾ ਆ, ਉੱਥੇ ਜਾਣਗੇ ਜੀ। ਰਾਵਣ ਦੇ ਹਥਿਆਰ ਦਿਖਾਵਾਂਗੇ ਤੁਹਾਨੂੰ। ਆਹ ਰਾਵਣ ਦੇ ਜੀ ਕਿਰਪਾਨ ਆ ਜੀ, ਨਾਲ ਗੜਾਸੀ ਆ ਜੀ, ਇੱਧਰ ਤੀਰ ਆ, ਇਹ ਉਹਦੇ ਮੁਕਟ ਆ ਜੀ। ਆਹ ਸਾਰਾ ਉਹਦਾ ਹਥਿਆਰ ਆ ਜੀ। ਇੱਧਰ ਵਾਲੀਆਂ ਉਹਦੀਆਂ। ਅਜੇ ਤੱਕ ਮੇਕਿੰਗ ਚੱਲ ਰਹੀ ਆ, ਥੋੜੇ ਟਾਈਮ ਤੱਕ ਬਣਾ ਦੇਣਗੇ ਸਾਰੀਆਂ। ਆਹ ਦੇਖੋ ਜੀ, ਸਾਰਾ ਕੁਝ ਤਿਆਰ ਹੋ ਰਿਹਾ ਹੈ ਤੱਕ। ਭਾਈ ਰਾਤ ਤੱਕ ਕੰਮ ਚੱਲ ਰਿਹਾ, ਦੇਖੋ ਰਾਤ ਨੂੰ ਵੀ ਰਾਵਣ ਬਣ ਰਿਹਾ ਜੀ। ਇਹ ਬਾਰਾਂ ਵਜੇ ਤੱਕ ਕੰਮ ਚੱਲਣਾ ਰਾਤ ਦੇ। ਟੇਢਾ ਕੀਤਾ ਜੀ।
जहां आप जीत सकते हैं एक करोड़ तक के उपहार। पार्टिसिपेट करने के लिए सुनते रहिए my F M.
ਇਹ ਰਾਵਣ ਅੱਜ ਪੂਰਾ ਤਿਆਰ ਕਰ ਦੇਣਾ ਜੀ, ਅੱਜ ਇਹਦੇ ਮੂੰਹ ਮਾਂ ਲਾ ਕੇ ਸਾਰਾ ਰਾਵਣ ਅੱਜ ਤਿਆਰ ਹੋਏਗਾ ਜੀ।